ਕਿਹਾ ਗਿਆ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਸੋ ਪਰਉਪਕਾਰੀ ਵਿੱਦਿਆ ਨੂੰ ਹੋਰ ਪਰਉਪਕਾਰੀ ਬਣਾਉਣ ਲਈ ਛੇ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਇਹਨਾਂ ਦਾ ਟ੍ਰੇਨਿੰਗ ਕੈਂਪ ਹੈ ਪੰਜ ਦਿਨ ਦਾ। ਉੱਥੇ ਪ੍ਰਿੰਸੀਪਲਸ ਅਕੈਡਮੀ ਹੈ ਸਿੰਗਾਪੁਰ ਦੇ ਵਿੱਚ, ਉੱਥੇ ਇਹਨਾਂ ਦੀ ਪ੍ਰੋਫੈਸ਼ਨਲ ਟ੍ਰੇਨਿੰਗ ਹੋਊਗੀ। ਇੰਟਰਨੈਸ਼ਨਲ ਪ੍ਰਸਿੱਧੀ ਪ੍ਰਾਪਤ ਜਿਹੜੇ ਕੋਚਿਸ ਨੇ, ਉਹ ਇਹਨਾਂ ਨੂੰ ਨਵੇਂ-ਨਵੇਂ ਤਰੀਕੇ ਪੜ੍ਹਾਉਣ ਦੇ, ਬੱਚਿਆਂ ਨੂੰ ਅੱਗੇ ਵਧਾਉਣ ਦੇ, ਉਹਨਾਂ ਦੀ ਸੋਚ ਨੂੰ ਬਦਲਣ ਦੇ, ਉਹ ਆ ਕੇ ਇੱਥੇ ਸਿਖਾਉਣਗੇ।
ਪੰਜਾਬ ਸਰਕਾਰ ਵੱਲੋਂ ਅੱਜ ਨਵੇਂ ਚੇਅਰਮੈਨ ਉਹ, ਅ, ਜੋ ਹੈ ਪੰਜਾਬ ਦੇ ਵਿੱਚ ਸੇਵਾ ਦੇ ਵਿੱਚ ਲਗਾਏ ਗਏ ਨੇ ਤੇ ਸਾਡੇ ਜਲੰਧਰ ਦੇ ਵਿੱਚੋਂ ਜੋ ਹੈ ਪੰਜਾਬ ਸਫਾਈ ਦੇ ਚੇਅਰਮੈਨ ਚੰਦਰ ਗਰੇਵਾਲ ਨੂੰ ਜੋ ਹੈ ਚੇਅਰਮੈਨ ਦੀ ਸੋ- ਅ, ਜੋ ਹੈ ਸੇਵਾ ਨਿਭਾਈ ਗਈ ਹੈ। ਸਾਡੇ ਨਾਲ ਚੇਅਰਮੈਨ ਸਾਹਿਬ ਹੈਗੇ ਨੇ ਅ, ਆਪਣੇ ਚੰਦਰ ਗਰੇਵਾਲ ਜੀ। ਪਹਿਲਾਂ ਤੇ ਚੰਦਨ ਜੀ, ਬਹੁਤ ਬਹੁਤ ਸਵਾਗਤ ਹੈ ਪੰਜਾਬ ਕੇਸਰੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੁਹਾਡਾ ਸਵਾਗਤ ਹੈ। ਚੇਅਰਮੈਨੀ ਦਾ ਕਿਹੜਾ ਤੁਹਾਨੂੰ ਅੱਜ ਅਹੁਦਾ ਕਿਹੜਾ ਮਿਲ ਚੁੱਕਾ ਹੈ?
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਉਸ ਪਰਮ ਪਿਤਾ ਪਰਮੇਸ਼ਵਰ ਦਾ, ਜਿਹਦੀ ਬਦੌਲਤ ਜਿਹਨੇ ਮੇਰੀ ਮਿਹਨਤ ਨੂੰ ਰੰਗ ਲਾਇਆ। ਔਰ ਸਭ ਤੋਂ ਪਹਿਲਾਂ ਜਿਹੜਾ ਮੈਂ ਧੰਨਵਾਦ ਕਰਨਾ ਚਾਹੁੰਦਾ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਤੇ ਸਾਡੇ ਪੰਜਾਬ ਦੀ ਆਨ ਬਾਨ ਸ਼ਾਨ ਸਾਡੇ ਮੁੱਖ ਮੰਤਰੀ ਸਾਹਿਬ ਮਾਨਯੋਗ ਭਗਵੰਤ ਮਾਨ ਸਾਹਿਬ, ਜਿਨ੍ਹਾਂ ਨੇ ਵੱਡੀ ਤੇ ਅਹਿਮ ਜ਼ਿੰਮੇਵਾਰੀ ਜਿਹੜੀ ਹੈ ਮੈਨੂੰ ਦਿੱਤੀ ਆ, ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਉਹਨਾਂ ਦੀ ਜਿਹੜੀਆਂ ਆਸਾਂ ਉਮੀਦਾਂ ਤੇ ਪੂਰਾ ਉਤਰ ਸਕਾਂ। ਔਰ ਨਾਲ ਦੇ ਨਾਲ ਉਹ ਲੋਕ ਜਿਨ੍ਹਾਂ ਨੇ ਮੇਰੇ ਲਈ ਹਮੇਸ਼ਾ ਦੁਆਵਾਂ ਕੀਤੀਆਂ, ਜਿਨ੍ਹਾਂ ਨੇ ਹਮੇਸ਼ਾ ਪੱਲਾ ਅੱਡ ਕੇ ਮੇਰੀ ਸ਼ੁਭ ਕਾਮਨਾਵਾਂ ਮੇਰੇ ਲਈ ਮੰਗੀਆਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਧੰਨਵਾਦ ਕਰਨਾ ਚਾਹੁੰਦਾ ਆਪਣੇ ਤਮਾਮ ਐਮ ਐਲ ਏ ਸਾਹਿਬਾਨਾਂ ਦਾ, ਐਮ ਪੀ ਸਾਹਿਬ ਦਾ, ਜਿਨ੍ਹਾਂ ਨੇ ਆਪਣਾ ਮੇਰੇ ਲਈ ਬਹੁਤ ਸਾਰਾ ਰਿਗਾਰਡ ਦਿੱਤਾ, ਮੈਨੂੰ ਬਹੁਤ ਇੱਜ਼ਤ ਦਿੱਤੀ ਹੈ ਤੇ ਇਸ ਅਹੁਦੇ ਨੂੰ ਲੈਣ ਦੇ ਵਿੱਚ ਵੀ ਉਹਨਾਂ ਨੇ ਵੱਡਾ ਇੱਕ ਰੋਲ ਅਦਾ ਕੀਤਾ ਹੈ।
ਹੁਣ ਪੰਜਾਬ ਦੀ ਜ਼ਿੰਮੇਵਾਰੀ ਤੁਹਾਡੀ ਸਫਾਈ, ਅੱਗੇ ਵੀ ਤੁਸੀਂ ਸਫਾਈ ਕਰਮਚਾਰੀਆਂ ਦੇ ਨਾਲ ਖੜੇ ਹੁੰਦੇ ਹੋ, ਚੌਵੀ ਘੰਟੇ ਨਾਲ ਲੰਦੇ ਹੋ, ਜੋ ਉਹਨਾਂ ਦੀਆਂ ਮੰਗਾਂ ਹੁੰਦੀਆਂ ਉਹ ਤੁਸੀਂ ਪਹਿਲ ਦੇ ਆਧਾਰ ਤੇ ਉਹਨਾਂ ਦੀਆਂ ਮੰਗਾਂ ਵੀ ਪੂਰੀਆਂ ਕਰਦੇ ਹੋ। ਹੁਣ ਕਿਹੜੀਆਂ ਮੰਗਾਂ ਲੈ ਕੇ ਕਿਹੜੀਆਂ ਇਹ ਸਫਾਈ ਕਰਮਚਾਰੀ ਤੁਸੀਂ ਤੁਹਾਡੇ ਵੱਲੋਂ ਪੰਜਾਬ ਸਰਕਾਰ ਕੋਲ ਕਿਹੜੀਆਂ ਕਿਹੜੀਆਂ ਮੰਗਾਂ ਲੈ ਕੇ ਕਿਹੜੀਆਂ ਉਸ ਤੇ ਪਹੁੰਚਣਗੇ?
ਦੇਖੋ, ਜਿਹੜੀ ਵੀ ਇਹ ਸੇਵਾ ਲੱਗੀ ਹੈ, ਇਹ ਬੜੀ ਵੱਡੀ ਤੇ ਇੱਕ ਪਾਕ ਸੇਵਾ ਹੈ। ਕੋਸ਼ਿਸ਼ ਕਰੂੰਗਾ ਜਿੱਦਾਂ ਤਨਦੇਹੀ ਦੇ ਨਾਲ ਪਹਿਲਾਂ ਕੰਮ ਕੀਤਾ, ਇਹ ਤਾਂ ਜਦੋਂ ਚਾਰਜ ਲਾਂਗੇ, ਉੱਥੇ ਬੈਠਾਂਗੇ, ਇਹਨਾਂ ਦੀਆਂ ਮੁਸ਼ਕਲਾਤਾਂ ਮੇਰੇ ਤੋਂ ਲੁਕੀਆਂ ਹੋਈਆਂ ਤਾਂ ਹੈ ਨਹੀਂ, ਕਿਉਂਕਿ ਬਹੁਤ ਲੰਬਾ ਸਮਾਂ ਇਹਨਾਂ ਦੇ ਵਿੱਚ ਰਿਹਾ, ਅੱਗੋਂ ਵੀ ਇਹਨਾਂ ਦੇ ਵਿੱਚ ਹੀ ਰਹਿ ਕੇ ਕੰਮ ਕਰਾਂਗੇ। ਔਰ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਤਾਂ ਮੈਂ ਸਮਝਦਾ ਕੋਈ ਵੀ ਅਹੁਦਾ ਜਿਹੜਾ ਹੈ ਉਹ ਮੈਂ ਮੁਨਾਸਿਬ ਨਹੀਂ ਸਮਝਦਾ। ਇਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਦੇ ਲਈ ਕੰਮ ਕਰਨਾ, ਹਰੇਕ ਗਰੀਬ ਗੁਰਬੇ ਦੀ ਗੱਲ ਕਰਨੀ, ਇਕੱਲੀ ਸਫਾਈ ਸੇਵਕਾਂ ਦੀ ਨਹੀਂ, ਹੋਰ ਬਹੁਤ ਸਾਰੇ ਅਦਾਰੇ ਹੈਗੇ ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਉਹ ਛੋਟੇ ਲੋਕਾਂ ਨੂੰ ਵਿਚਾਰਿਆਂ ਨੂੰ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ, ਤੇ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀਆਂ ਹੱਲ ਵੱਲ ਨੂੰ ਜਿਹੜੀਆਂ ਉਹਨਾਂ ਦੀਆਂ ਮੰਗਾਂ ਲੈ ਕੇ ਜਾ ਸਕੀਏ।
ਪੰਜਾਬ ਦੀ ਜ਼ਿੰਮੇਵਾਰੀ ਤੁਹਾਨੂੰ ਪੈ ਗਈ ਹੈ, ਪੰਜਾਬ ਦੇ ਸਾਰੇ ਸਫਾਈ ਕਰਮਚਾਰੀ ਕੀ ਅਲੱਗ-ਅਲੱਗ ਡਿਪਾਰਟਮੈਂਟ ਦੀਆਂ ਤੁਹਾਨੂੰ ਜ਼ਿੰਮੇਵਾਰੀਆਂ। ਪਹਿਲ ਦੇ ਆਧਾਰ ਤੇ ਤੁਸੀਂ ਪਹਿਲੇ ਸੋਚਿਆ ਹੋਏਗਾ ਹਾਂ ਵੀ ਮੈਂ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਹੈ ਚੇਅਰਮੈਨੀ ਦੇ, ਇਹ ਸੇਵਾ ਕਿਹੜੀ ਹੈ ਆਪਣੇ ਜਲੰਧਰ ਕੀ ਪੂਰੇ ਪੰਜਾਬ ਦੇ ਲੋਕਾਂ ਦੀ ਸੇਵਾ ਨਿਭਾਵਾਂਗਾ?
ਬਿਲਕੁਲ ਬਿਲਕੁਲ, ਸੋਚਿਆ ਤਾਂ ਬਹੁਤ ਕੁਝ ਹੁੰਦਾ, ਪਰ ਬਖਸ਼ਿਸ਼ ਜੇ ਉਹ ਕਰੇ ਤਾਂ ਫੇਰ ਹੀ ਸਭ ਕੁਝ ਹੁੰਦਾ। ਤੇ ਜੋ ਸੋਚਿਆ ਪਰਮਾਤਮਾ ਉਹਨੂੰ ਖੰਭ ਲਾਏ, ਪਰਮਾਤਮਾ ਉਹਨੂੰ ਮੈਨੂੰ ਬਖਸ਼ਿਸ਼ ਕਰੇ, ਆਪਣਾ ਆਸ਼ੀਰਵਾਦ ਦੇ ਤੇ ਜੋ ਸੋਚਿਆ ਉਹ ਕਰਕੇ ਦਿਖਾਵਾਂਗੇ।
ਇਹ ਸਭ ਤੋਂ ਜ਼ਿਆਦਾ ਮੰਗ ਹੈ ਸਫਾਈ ਮੁਲਾਜ਼ਮ ਕਿਹੜੇ ਆ, ਉਹ ਹਾਲੇ ਪੰਜਾਬ ਦੇ ਵਿੱਚ ਬਹੁਤ ਘੱਟ ਆ। ਗੱਲ ਕਰੀਏ ਜਲੰਧਰ ਦੀ, ਜਲੰਧਰ ਦੇ ਤੁਸੀਂ ਰਹਿਣ ਵਾਲੇ ਹੋ, ਜਲੰਧਰ 'ਚ ਲਗਾਤਾਰ ਤੁਹਾਡੇ ਵੱਲੋਂ ਸੰਘਰਸ਼ ਵੀ ਕੀਤੇ ਗਏ, ਮੁਲਾਜ਼ਮਾਂ ਦੇ ਹੱਕ ਦੇ ਵਿੱਚ ਖੜੇ ਵੀ ਹੋਣਾ ਪਿਆ ਤੁਹਾਨੂੰ, ਖੜਦੇ ਵੀ ਹੋ ਤੁਸੀਂ। ਜਿਸ ਦੇ ਵਿੱਚ ਕਿਹੜੀਆਂ ਮੇਨ ਮੰਗਾਂ ਆ, ਕਿਹੜੀਆਂ ਮੁਲਾਜ਼ਮਾਂ ਦੀਆਂ ਸਭ ਤੋਂ ਪਹਿਲ ਦੇ ਆਧਾਰ 'ਤੇ ਤੁਹਾਡੇ ਵੱਲੋਂ ਕਿਹੜੀਆਂ ਪੂਰੀਆਂ ਕੀਤੀਆਂ ਜਾਂਦੀਆਂ?
ਨਹੀਂ, ਮੇਰੇ ਵੱਲੋਂ ਤਾਂ ਨਹੀਂ ਪੂਰੀਆਂ ਕੀਤੀਆਂ ਜਾਣਗੀਆਂ, ਪਾਰਟੀ ਅਸੀਂ ਤਾਂ ਸਿਫਾਰਿਸ਼ ਕਰ ਸਕਦੇ ਹਾਂ ਔਰ ਪੂਰੀਆਂ ਜਿਹੜੀਆਂ ਕਰਨੀਆਂ ਮਾਨਯੋਗ ਭਗਵੰਤ ਮਾਨ ਸਾਹਿਬ ਬਹੁਤ ਪੋਜ਼ੀਟਿਵ ਇਨਸਾਨ ਨੇ। ਜਿਤਨਾ ਉਹਨਾਂ ਨੂੰ ਮੈਂ ਜਾਣਦਾ, ਜਿੰਨਾ ਉਹਨਾਂ ਨੂੰ ਮੈਂ ਮਿਲਿਆ, ਤੇ ਜਦੋਂ ਅਸੀਂ ਉਹਨਾਂ ਦੇ ਅੱਗੇ ਪ੍ਰੋਬਲਮਸ ਰੱਖਾਂਗੇ ਇਹਨਾਂ ਦੀਆਂ, ਮਸਲਨ ਜਿਹੜੇ ਰਿਕਰੂਟਮੈਂਟ ਦੀ ਤਾਂ ਅੱਜ ਪੂਰੇ ਪੰਜਾਬ ਦੇ ਵਿੱਚ ਲੋੜ ਆ, ਭਰਤੀ ਦੀ ਅੱਜ ਪੂਰੇ ਪੰਜਾਬ ਦੇ ਵਿੱਚ ਲੋੜ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਮਾਨਯੋਗ ਭਗਵੰਤ ਮਾਨ ਸਾਹਿਬ ਤੋਂ, ਕੇਜਰੀਵਾਲ ਸਾਹਿਬ ਤੋਂ ਕਿ ਜਿਹੜੀ ਇਹ ਰਿਕਰੂਟਮੈਂਟ ਆ ਇਹ ਪੱਕੇ ਤੌਰ 'ਤੇ ਹੀ ਹੋਵੇ ਹਮੇਸ਼ਾ ਤੋਂ, ਔਰ ਇਹਦੇ ਲਈ ਕੋਈ ਐਕਟ ਬਣਾਉਣ ਦੀ ਵੀ ਮੈਂ ਸਿਫਾਰਿਸ਼ ਜ਼ਰੂਰ ਕਰੂੰਗਾ। ਬਾਕੀ ਮੈਨੂੰ ਆਸ ਹੈ ਕਿ ਪਾਰਟੀ ਵੀ ਇਹਦੇ 'ਤੇ ਮੋਹਰ ਲਗਾਏਗੀ ਔਰ ਜਿਹੜੀਆਂ ਦਰਜਾ ਚਾਰ ਕਰਮਚਾਰੀਆਂ ਦੀਆਂ ਪੈਨਸ਼ਨਾਂ ਹੈਗੀਆਂ, ਇਹਨਾਂ ਪੈਨਸ਼ਨਾਂ ਨੂੰ ਵੀ ਰੈਗੂਲਰ ਕਰਵਾਉਣ ਲਈ ਆਪਾਂ ਆਪਣਾ ਬਣਦਾ ਜੋ ਮੇਰੇ ਵੱਲੋਂ ਹੋਊਗਾ ਉਹ ਜ਼ਰੂਰ ਕਰਾਂਗੇ। ਔਰ ਨਾਲ ਦੇ ਨਾਲ ਜਿੰਨੇ ਵੀ ਤਮਾਮ ਮੁਲਾਜ਼ਮ ਜਿਹੜੇ ਹੈਗੇ ਆ, ਉਹ ਇਕੱਲੇ ਸਫਾਈ ਸੇਵਕ ਜਾਂ ਸੀਵਰਮੈਨ ਨਹੀਂ ਹੈ, ਹੋਰ ਵੀ ਜਿਹੜੇ ਆਊਟਸੋਰਸ 'ਤੇ ਲੱਗੇ ਆ, ਕੰਟਰੈਕਟ 'ਤੇ ਲੱਗੇ ਆ, ਤੇ ਜਿਹੜੇ ਆਹ ਆਪਣੇ ਚਾਹੇ ਕੰਪਿਊਟਰ ਆਪਰੇਟਰ ਕੁੜੀਆਂ ਲੱਗੀਆਂ, ਮੁੰਡੇ ਲੱਗੇ ਹੋਏ, ਇਹਨਾਂ ਦੇ ਲਈ ਵੀ ਜੋ ਮੇਰੇ ਤੋਂ ਬਣ ਪਊਗਾ ਮੈਂ ਜ਼ਰੂਰ ਕਰੂੰਗਾ।
ਤੁਹਾਡੇ ਵੱਲੋਂ ਤਾਂ ਲਿਖ ਕੇ ਅੱਗੇ ਭੇਜਿਆ ਜਾਣਾ, ਚੇਅਰਮੈਨ ਨੇ ਕੰਮ ਕਰਾਏਗਾ, ਅੱਗੇ ਜਾ ਕੇ ਸੀਐਮ ਸਾਹਿਬ ਕੋ ਚੇਅਰਮੈਨ ਨੇ ਨਹੀਂ ਜੋ ਇਹ ਕੰਮ ਹੈ ਉਹ ਲੈ ਕੇ ਆਣੇ ਪੰਜਾਬ ਦੇ ਵਿੱਚ। ਪੰਜਾਬ ਦੀਆਂ ਕਿਹੜੀਆਂ ਮੰਗਾਂ ਹੈਗੀਆਂ? ਸਭ ਤੋਂ ਜ਼ਿਆਦਾ ਭਰਤੀ ਦੀ ਮੰਗ ਹੈਗੀ ਹਾਂ ਵੀ ਸਫਾਈ ਕਰਮਚਾਰੀ ਅੱਜ ਵੀ ਵਾਰਡ ਤੇ ਵੱਧੀ ਜਾਂਦੇ ਪਏ ਨੇ ਤੇ ਮੁਲਾਜ਼ਮ ਕਿਹੜੇ ਉਹ ਘਟੀ ਜਾਂਦੇ ਨੇ। ਕਿਸ ਦੀ ਜ਼ਿਆਦਾ ਪਹਿਲ ਦਰ ਤੇ ਤੁਸੀਂ ਪੰਜਾਬ ਦੇ ਸੀਐਮ ਸਾਹਿਬ ਨਾਲ ਇਸ ਦੇ ਬਾਰੇ ਗੱਲਬਾਤ?
ਜ਼ਰੂਰ ਸਾਰੀਆਂ ਗੱਲਾਂ ਕਰਾਂਗੇ, ਇਕੱਲੀ ਇੱਕ ਗੱਲ ਨਹੀਂ ਕਰਾਂਗੇ, ਹੋਰ ਵੀ ਬਹੁਤ ਸਾਰੇ ਮੁੱਦੇ ਹੈਗੇ ਉਹਨਾਂ 'ਤੇ ਗੱਲ ਕਰਾਂਗੇ। ਹੋਰ ਵਾਲਮੀਕੀ ਭਾਈਚਾਰੇ ਦੇ ਹੋਰ ਸਮਾਜਿਕ ਸੋਸ਼ਲ ਇਸ਼ੂ ਵੀ ਹੈਗੇ, ਉਹਨਾਂ ਨੂੰ ਵੀ ਜ਼ਰੂਰ ਆਪਾਂ ਉਹਨਾਂ ਦੇ ਟੇਬਲ 'ਤੇ ਲੈ ਕੇ ਜ਼ਰੂਰ ਜਾਵਾਂਗੇ।
ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਨੂੰ ਅਹੁਦਾ ਮਿਲਿਆ, ਕੀ ਕੀ ਮੇਨ ਤੁਹਾਡੇ ਮੁੱਦੇ ਰਹਿਣਗੇ?
ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਬਹੁਤ ਮੈਨੂੰ ਮੇਰੇ ਜੀਵਨ ਦੇ ਵਿੱਚ ਤੁਹਾਡਾ ਸਹਿਯੋਗ ਰਿਹਾ, ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਸਾਰਿਆਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਔਰ ਅੱਜ ਜਿਸ ਵੀ ਅਹੁਦੇ 'ਤੇ ਹਾਂ, ਅੱਗੋਂ ਵੀ ਤੁਹਾਡੇ ਸਹਿਯੋਗ ਦੀ ਲੋੜ ਆ, ਅੱਗੇ ਤੋਂ ਵੀ ਤੁਹਾਡੇ ਪਿਆਰ ਦੀ ਲੋੜ ਆ ਔਰ ਕੋਸ਼ਿਸ਼ ਕਰਾਂਗੇ ਆਪਾਂ ਰਲ ਮਿਲ ਕੇ ਜੋ ਜਿਹੜੀ ਜ਼ਿੰਮੇਵਾਰੀ ਮੈਨੂੰ ਮਿਲੀ ਆ ਉਹਨੂੰ ਮੈਂ ਨਿਭਾ ਸਕਾਂ।
ਹੁਣ ਕਦੋਂ ਚਾਰਜ ਕਿਹੜਾ ਚੰਡੀਗੜ੍ਹ ਦੇ ਵਿੱਚ?
ਜਦੋਂ ਹੁਕਮ ਪਹਿਲਾਂ ਤਾਂ ਪਰਮੇਸ਼ਵਰ ਦਾ ਔਰ ਸੈਕੰਡ ਜਦੋਂ ਪਾਰਟੀ ਨੇ ਹੁਕਮ ਕੀਤਾ ਉਦੋਂ ਜ਼ਰੂਰ ਆਪਾਂ ਚਾਰਜ ਲਵਾਂਗੇ ਔਰ ਤੁਹਾਨੂੰ ਨਾਲ ਲੈ ਕੇ ਜਾਵਾਂਗੇ ਸਰ।
ਜਲੰਧਰ ਦੇ ਲੋਕ ਕਿੱਦਾਂ ਹੁਣ ਚੰਦਨ ਗਰੇਵਾਲ ਨੂੰ ਮਿਲਣਗੇ, ਚੰਡੀਗੜ੍ਹ ਮਿਲਣਗੇ ਜਾਂ ਜਲੰਧਰ 'ਚ ਮਿਲਿਆ ਜਾਏਗਾ?
ਚੰਦਨ ਗਰੇਵਾਲ ਨੂੰ ਇਹਨਾਂ ਦੇ ਦਿਲਾਂ 'ਚ ਹੀ ਮਿਲੂਗਾ, ਫਿਕਰ ਨਾ ਕਰੋ, ਨਾ ਚੰਡੀਗੜ੍ਹ ਨਾ ਜਲੰਧਰ, ਦਿਲਾਂ 'ਚ ਜ਼ਰੂਰ ਮਿਲੂਗਾ ਇਹਨਾਂ ਨੂੰ। ਜਿੱਥੇ ਮੈਂ ਤਾਂ ਸੜਕ ਦਾ ਰਾਹ ਜਾਂਦੇ ਵੀ ਮਿਲ ਜਾਣਾ ਲੋਕਾਂ ਨੂੰ, ਉਹ ਕੋਈ ਗੱਲ ਨਹੀਂ ਹੈ। ਚੰਡੀਗੜ੍ਹ ਵੀ ਇਹਨਾਂ ਦਾ, ਜਲੰਧਰ ਵੀ ਇਹਨਾਂ ਦਾ, ਮੇਰਾ ਘਰ ਵੀ ਇਹਨਾਂ ਦਾ ਤੇ ਕਾਰਪੋਰੇਸ਼ਨ ਦਾ ਆਫਿਸ ਵੀ ਇਹਨਾਂ ਦਾ ਹੀ। ਸਾਰਿਆਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਔਰ ਅੱਜ ਜਿਸ ਵੀ ਅਹੁਦੇ 'ਤੇ ਹਾਂ, ਅੱਗੋਂ ਵੀ ਤੁਹਾਡੇ ਸਹਿਯੋਗ ਦੀ ਲੋੜ ਆ, ਅੱਗੇ ਤੋਂ ਵੀ ਤੁਹਾਡੇ ਪਿਆਰ ਦੀ ਲੋੜ ਹੈ ਔਰ ਕੋਸ਼ਿਸ਼ ਕਰਾਂਗੇ ਆਪਾਂ ਰਲ ਮਿਲ ਕੇ ਜੋ ਜਿਹੜੀ ਜ਼ਿੰਮੇਵਾਰੀ ਮੈਨੂੰ ਮਿਲੀ ਆ ਉਹਨੂੰ ਮੈਂ ਨਿਭਾ ਸਕਾਂ।
ਹੁਣ ਕਦੋਂ ਚਾਰਜ ਕਿਹੜਾ ਚੰਡੀਗੜ੍ਹ ਦੇ ਵਿੱਚ?
ਜਦੋਂ ਹੁਕਮ ਪਹਿਲਾਂ ਤਾਂ ਪਰਮੇਸ਼ਵਰ ਦਾ ਔਰ ਸੈਕੰਡ ਜਦੋਂ ਪਾਰਟੀ ਨੇ ਹੁਕਮ ਕੀਤਾ ਉਦੋਂ ਜ਼ਰੂਰ ਆਪਾਂ ਚਾਰਜ ਲਵਾਂਗੇ ਔਰ ਤੁਹਾਨੂੰ ਨਾਲ ਲੈ ਕੇ ਜਾਵਾਂਗੇ ਸਰ।
ਜਲੰਧਰ ਦੇ ਲੋਕ ਕਿੱਦਾਂ ਹੁਣ ਚੰਦਨ ਗਰੇਵਾਲ ਨੂੰ ਮਿਲਣਗੇ, ਚੰਡੀਗੜ੍ਹ ਮਿਲਣਗੇ ਜਾਂ ਜਲੰਧਰ 'ਚ ਮਿਲਿਆ ਜਾਏਗਾ?
ਚੰਦਨ ਗਰੇਵਾਲ ਨੂੰ ਇਹਨਾਂ ਦੇ ਦਿਲਾਂ 'ਚ ਹੀ ਮਿਲੂਗਾ, ਫਿਕਰ ਨਾ ਕਰੋ, ਨਾ ਚੰਡੀਗੜ੍ਹ ਨਾ ਜਲੰਧਰ, ਦਿਲਾਂ 'ਚ ਜ਼ਰੂਰ ਮਿਲੂਗਾ ਇਹਨਾਂ ਨੂੰ। ਜਿੱਥੇ ਮੈਂ ਤਾਂ ਸੜਕ ਦਾ ਰਾਹ ਜਾਂਦੇ ਵੀ ਮਿਲ ਜਾਣਾ ਲੋਕਾਂ ਨੂੰ, ਉਹ ਕੋਈ ਗੱਲ ਨਹੀਂ ਹੈ। ਚੰਡੀਗੜ੍ਹ ਵੀ ਇਹਨਾਂ ਦਾ, ਜਲੰਧਰ ਵੀ ਇਹਨਾਂ ਦਾ, ਮੇਰਾ ਘਰ ਵੀ ਇਹਨਾਂ ਦਾ ਤੇ ਕਾਰਪੋਰੇਸ਼ਨ ਦਾ ਆਫਿਸ ਵੀ ਇਹਨਾਂ ਦਾ ਹੀ।
ਜਲੰਧਰ ਦੀਆਂ ਸਭ ਤੋਂ ਜ਼ਿਆਦਾ ਮੁਸ਼ਕਲਾਂ ਹੈਗੀਆਂ ਕਾਰਪੋਰੇਸ਼ਨ ਦੇ ਵਿੱਚ, ਕਈ ਮੁੱਦੇ ਹੈਗੇ ਜਲੰਧਰ ਦੇ। ਤੁਸੀਂ ਦੇਖਿਆ ਵਰਕਸ਼ਾਪ ਦੇ ਵਿੱਚ ਜੇ ਜੇ ਸੀ ਬੀ ਦੇ ਜੋ ਛੋਟੇ ਛੋਟੀਆਂ ਪ੍ਰੋਬਲਮ ਹੈ ਕਿਹੜੀਆਂ ਉਹ ਸਰਕਾਰ ਤੱਕ ਨਹੀਂ ਪਹੁੰਚਦੀਆਂ, ਕਿਹੜੇ ਕੰਮ ਨਹੀਂ ਹੁੰਦੇ ਹੈਗੇ, ਇਸ ਦੇ ਬਾਰੇ ਵੀ ਤੁਹਾਡੇ ਚਰਚਾ ਕੀਤੀ ਹੈ?
ਜ਼ਰੂਰ ਜ਼ਰੂਰ, ਉਹ ਸਾਰੀਆਂ ਗੱਲਾਂ ਹੈਗੀਆਂ, ਉਹ ਆਪਾਂ ਕਰਾਂਗੇ ਵੀ, ਔਰ ਬਿਨਾਂ ਕਿਸੇ ਦਵੇਸ਼ ਤੋਂ, ਬਿਨਾਂ ਕਿਸੇ ਨਫ਼ਰਤ ਤੋਂ, ਬਿਨਾਂ ਕਿਸੇ ਇਸ ਭਾਵ ਤੋਂ, ਜਿਹੜਾ ਲੋਕਾਂ ਦੇ ਲਈ ਬੈਟਰ ਹੋਊਗਾ, ਜੋ ਮੁਲਾਜ਼ਮ ਦੇ ਲਈ ਬੈਸਟ ਹੋਏਗਾ, ਉਹ ਜ਼ਰੂਰ ਕਰਾਂਗੇ।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ, ਚੇਅਰਮੈਨ ਪੰਜਾਬ ਜੋ ਹੈ ਸਾਡੇ ਨਾਲ ਚੰਦਰ ਗਰੇਵਾਲ, ਉਹਨਾਂ ਨੇ ਦੱਸਿਆ ਜੋ ਮੁੱਦੇ ਇਹ ਲੈ ਕੇ ਆਪਾਂ ਜ- ਚੰਡੀਗੜ੍ਹ ਪਹੁੰਚਾਂਗੇ, ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਦੱਸਾਂਗੇ ਜੋ ਇਹਨਾਂ ਦੀਆਂ ਸਫਾਈ ਕਰਮਚਾਰੀਆਂ ਦੀਆਂ ਮੇਨ ਮੰਗਾਂ, ਮੁਲਾਜ਼ਮ ਜੋ ਹੈ ਕੱਚੇ ਉਸ ਨੂੰ ਪੱਕੇ ਕੀਤਾ ਜਾਵੇ, ਭਰਤੀ ਹੈ ਕਿਹੜੀ ਉਹ ਖੋਲੀ ਜਾਣ ਤੇ ਭਰਤੀ ਕਿਹੜੀ ਕੀਤੀ ਜਾਣ, ਵਾ- ਵਾਰਡਬੰਦੀ ਤਾਂ ਜ਼ਰੂਰ ਵੱਡੀ ਕਰ ਦਿੱਤੀ ਗਈ ਹੈ, ਕਿਹੜੇ ਮੁਲਾਜ਼ਮਾਂ ਦੀ ਕਮੀ ਹੈ ਉਹ ਜਲਦੀ ਚੇਅਰਮੈਨ ਸਾਹਿਬ ਵੱਲੋਂ ਭਰੋਸਾ ਜ- ਜਤਾਇਆ ਗਿਆ ਇਸ ਦੀ ਕਿਹੜੀ ਚੇ- ਸ- ਮੁਲਾਜ਼ਮ ਹੈ ਉਹ ਜਲਦੀ ਕਿਹੜੇ ਆ ਭਰਤੀ ਕੀਤੇ ਜਾਣਗੇ। ਕੈਮਰਾਮੈਨ ਸੁਨੀਤਾ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।